ਮੈਂ ਤੈਨੂੰ ਹੱਥ ਬੰਨ ਕੇ ਅਮੋਲਕ ਜੀ ਬੇਨਤੀ ਕਰਦਾ ਤੇ ਨਾਲ ਨਾਲ ਚੇਤਾਵਨੀ ਵੀ ਦਿੰਦਾ ਵੀ ਜੇ ਤੂੰ ਆਪਦੀਆਂ ਹਰਕਤਾਂ ਤੋਂ ਬਾਜ਼ ਨਾ ਨਾ ਆਇਆ ਤੇ ਲੋਕ ਤੈਨੂੰ ਸਬਕ ਸਿਖਾਉਣਗੇ, ਤੈਨੂੰ ਪਿੰਡਾਂ 'ਚ ਨਹੀਂ ਵੜਨ ਦੇਣਾ। ਇਸੇ ਅਮੋਲਕ ਨੂੰ ਜੇ ਤੂੰ ਫ ੜ ਕੇ ਨਾ ਗਲਮੇ ਤੋਂ ਅੰਦਰ ਨਾ ਕੀਤਾ ਤਾਂ ਤੈਨੂੰ ਵੀ ਛੱਡਾਂਗੇ ਨਹੀਂ। ਐਸਐਚਓ ਸਾਹਿਬ, ਇਹ ਗੁੰਡਾਗਰਦੀ ਇੱਥੇ ਬੰਦ ਕਰਨੀ ਪੈਣੀ ਹੈ। ਤੁਸੀਂ ਪੰਜਾਬ ਦੇ ਵਿੱਚ ਗੁੰਡਾਗਰਦੀ ਕਰ ਰਹੇ ਹੋ, ਮਾੜੀ ਮੋਟੀ ਸ਼ਰਮ ਮੰਨ ਲਓ। ਤੇਰਾ ਕੇਜਰੀਵਾਲ ਹੈ ਜਿਹਨੇ ਕਰਪਟ ਦੋ ਹਜ਼ਾਰ ਕਰੋੜ ਦਾ, ਪੰਜ ਹਜ਼ਾਰ ਕਰੋੜ ਦਾ ਘਪਲਾ ਕੀਤਾ ਹੈ। ਜੇ ਉਹਨੇ ਕਰ ਲਿਆ ਤਾਂ ਤੁਸੀਂ ਥੋੜ੍ਹਾ ਕਰਨਾ ਸੀਗਾ ਇਹ ਕੁਛ। ਮੈਂ ਇੱਥੋਂ ਐਮਐਲਏ ਇੱਕ ਵੀ ਬੰਦਾ ਕਹਦਾ ਵੀ ਮਾਸਟਰ ਬਲਦੇਵ ਸਿੰਘ ਨੇ ਕਿਸੇ ਤੇ ਪਰਚਾ ਦਰਜ ਕਰਵਾਇਆ, ਇੱਕ ਵੀ ਬੰਦਾ ਕਹਦਾ ਮਾਸਟਰ ਬਲਦੇਵ ਸਿੰਘ ਨੇ ਉੱਥੋਂ ਪੱਚੀ ਲੱਖ ਲੈ ਲਿਆ, ਉੱਥੋਂ ਦਸ ਲੱਖ ਲੈ ਲਿਆ। ਮੈਂ ਵੀ ਤਾਂ ਪੰਜ ਸਾਲ ਰਿਹਾ ਐਮਐਲਏ। ਜਿੰਨੇ ਜਿੰਨੀ ਅਮੋਲਕ ਦੀ ਤਨਖਾਹ ਹੈ ਨਾ ਹੁਣ ਐਮਐਲਏ ਦੀ, ਇਹਦੇ ਨਾਲੋਂ ਜ਼ਿਆਦਾ ਮੈਂ ਪੈਨਸ਼ਨ ਲੈਣਾ। ਇਹ ਜਿਹੜਾ ਇੱਥੋਂ ਦਾ ਐਸਐਚਓ ਹੈ ਉਹ ਭੁੱਲ ਗਿਆ ਵੀ ਸਰਕਾਰਾਂ ਬਦਲੀ ਵੀ ਜਾਂਦੀਆਂ ਹੁੰਦੀਆਂ, ਉਹ ਭੁੱਲ ਗਿਆ ਵੀ ਐਮਐਲਏ ਵੀ ਬਦਲ ਜਾਂਦੇ ਆ। ਤੁਸੀਂ ਯਾਦ ਕਰਦੇ ਨਾ ਜੈਤੋ ਦੇ, ਉਹ ਕਹਿੰਦੇ ਯਾਰ ਮਾਸਟਰ ਬਲਦੇਵ ਸਿੰਘ ਨੇ ਨਜ਼ਾਰੇ ਲਏ ਸੀ ਪੰਜ ਸਾਲ ਰਿਹਾ, ਕਿਸੇ ਨਾਲ ਕੋਈ ਧੱਕਾ ਨਹੀਂ, ਕਿਸੇ ਨੇ ਜੇ ਮੈਂ ਕਿਹਾ ਚੰਗਾ ਨਹੀਂ ਨਾ ਕਰ ਸਕਿਆ ਤਾਂ ਮਾੜਾ ਵੀ ਨਹੀਂ ਕੀਤਾ। ਘੱਟੋ ਘੱਟ ਪੰਦਰਾਂ ਕੁ ਤਾਂ ਐਮਐਲਏ ਹੈਗੇ ਜਿਹਨਾਂ ਤੇ ਮੈਂ ਨਾਮ ਵੀ ਲੈ ਸਕਦਾ, ਫੌਜਾ ਸਿੰਘ ਫਰਾਰੀ ਹੋ ਗਿਆ ਜਾਂ ਹੋਰ ਬਹੁਤ ਸਾਰੇ ਐਮਐਲਏ ਜਿਹੜੇ ਜਿਨ੍ਹਾਂ ਨੇ ਗੁੰਡਾਗਰਦੀ ਕੀਤੀ ਹੈ। ਉਹਨੇ ਫੌਜਾ ਸਿੰਘ ਫਰਾਰੀ ਨੇ ਤੇ ਇੱਕ ਸਰਪੰਚ ਮੌਜੂਦਾ ਉਹ ਉਹਨੂੰ ਮਰਵਾਇਆ ਔਰ ਉਹਦੀਆਂ ਜਿਹੜੇ ਕਰੋੜਾਂ ਦੀਆਂ ਅਰਬਾਂ ਦੀਆਂ ਜਿਹੜੀਆਂ ਘਪਲੇ ਜਿਹੜੇ ਕੀਤੇ ਆ ਲੋਕਾਂ ਦੇ ਸਾਹਮਣੇ ਲਿਆਂਦੇ ਆ ਇੱਕ ਸ਼ਰਮਾ ਜੀ ਨੇ।
ਤੁਸੀਂ ਜੁੜ ਚੁੱਕੇ ਹੋ Safar Television ਦੇ ਨਾਲ ਤੇ ਮੈਂ ਰਾਜਵਿੰਦਰ। ਅੱਜ ਮਾਸਟਰ ਬਲਦੇਵ ਸਿੰਘ ਸਾਬਕਾ ਐਮਐਲਏ ਆਪਣੇ ਕੋਲ ਪਹੁੰਚੇ ਨੇ, ਆਪਾਂ ਦੇਖਦੇ ਹਾਂ ਉਹਨਾਂ ਦਾ ਕੀ ਕਹਿਣਾ ਹੈ। ਮਾਸਟਰ ਸਾਹਿਬ, ਪਿਛਲੇ ਦਿਨਾਂ ਦੇ ਵਿੱਚ ਜੋ ਪੱਤਰਕਾਰਾਂ ਦੇ ਨਾਲ ਹੋਇਆ ਉਸ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਦੇਖੋ, ਜਿਹੜਾ ਪਿਛਲੇ ਦਿਨਾਂ ਦੇ ਵਿੱਚ ਹੁਕਮ ਚੰਦ ਜਿਹੜਾ ਪੱਤਰਕਾਰ ਨੇ ਉਹਨਾਂ ਤੇ ਅਮੋਲਕ ਨੇ ਜਾਲੀ ਪਰਚਾ ਦਰਜ ਕਰਵਾਇਆ। ਬਹੁਤ ਹੀ ਘਟੀਆ ਤੇ ਘਟੀਆ ਸੋਚ ਦੀ ਇਹ ਕਾਰਵਾਈ ਹੈ। ਇਹ ਜਿਹੜੀਆਂ ਇਹੋ ਜਿਹੇ ਪਰਚੇ ਪਾਉਣੇ, ਜਾਲੀ ਪਰਚੇ ਪਾਉਣੇ, ਇਹ ਬੰਦੇ ਦੇ ਕੰਮ ਥੋੜੀ ਹੈ। ਤੂੰ ਇਸ ਹਲਕੇ ਦਾ ਨੁਮਾਇੰਦਾ ਹੈ, ਮੈਂ ਤੈਨੂੰ ਹੱਥ ਬੰਨ ਕੇ ਅਮੋਲਕ ਜੀ ਬੇਨਤੀ ਕਰਦਾ ਤੇ ਨਾਲ ਨਾਲ ਚੇਤਾਵਨੀ ਵੀ ਦਿੰਦਾ ਵੀ ਜੇ ਤੂੰ ਆਪਦੀਆਂ ਹਰਕਤਾਂ ਤੋਂ ਬਾਜ਼ ਨਾ ਨਾ ਆਇਆ ਤੇ ਲੋਕ ਤੈਨੂੰ ਸਬਕ ਸਿਖਾਉਣਗੇ, ਤੈਨੂੰ ਪਿੰਡਾਂ 'ਚ ਨਹੀਂ ਵੜਨ ਦੇਣਾ। ਬੰਦੇ ਦਾ ਪੁੱਤ ਬਣ ਕੇ ਤੂੰ ਸਿੱਧਾ ਹੋ ਕੇ ਐਮਐਲਏ ਤੌਰ ਤੇ ਕੰਮ ਕਰ। ਜਿਹੜਾ ਤੇਰੇ ਹੈਗੇ ਨਾ ਘਪਲੇ ਕੀਤੇ, ਸਾਰੇ ਸਾਰੇ ਲੋਕ ਲਿਖਾਈ ਜਾਂਦੇ, ਸਾਰਾ ਕੁਝ ਕਰੀ ਜਾਂਦੇ ਆ। ਕਿਸੇ ਦਿਨ ਬੈਠ ਕੇ ਫਿਰ ਚੰਗੀ ਤਰ੍ਹਾਂ ਇਹ ਤੇ ਚੈਨਲ ਤੇ ਬੈਠ ਕੇ ਸਾਰਾ ਕੁਝ ਉਜਾਗਰ ਕਰਾਂਗੇ ਲੋਕਾਂ ਦੇ ਕੋਲੇ। ਤੁਸੀਂ ਤੁਹਾਡਾ ਜਿਹੜਾ ਕੇਜਰੀਵਾਲ ਹੈ ਜਿਹਨੇ ਕਰਪਟ ਦੋ ਹਜ਼ਾਰ ਕਰੋੜ ਦਾ, ਪੰਜ ਹਜ਼ਾਰ ਕਰੋੜ ਦਾ ਘਪਲਾ ਕੀਤਾ ਹੈ, ਜੇ ਉਹਨੇ ਕਰ ਲਿਆ ਤਾਂ ਤੁਸੀਂ ਥੋੜ੍ਹਾ ਕਰਨਾ ਸੀਗਾ ਇਹ ਕੁਛ। ਤੁਸੀਂ ਉਹਨੂੰ ਸ਼ਹਿ ਦੇ ਰਹੇ ਹੋ, ਤੁਸੀਂ ਵੱਡੀਆਂ ਵੱਡੀਆਂ ਕੋਠੀਆਂ, ਬੰਗਲੇ, ਕਾਰਾਂ। ਮੈਂ ਦੋ ਹਜ਼ਾਰ ਸਤਾਰਾਂ ਤੋਂ ਲੈ ਕੇ ਬਾਈ ਤੱਕ ਇੱਥੇ ਰਿਹਾ ਐਮਐਲਏ ਜੈਤੋ ਤੋਂ।
ਅੱਜ ਵੀ ਮੇਰੇ ਕੋਲ ਦੋ ਹਜ਼ਾਰ ਬਾਰਾਂ ਮਾਡਲ ਗੱਡੀ ਹੈ, ਉਹੀ ਮੇਰਾ ਪੁਰਾਣਾ ਘਰ ਹੈ, ਤੇ ਜਿੰਨੀ ਇਹਨੂੰ ਤਨਖਾਹ ਮਿਲਦੀ ਹੈ ਉਹ ਤੋਂ ਜ਼ਿਆਦਾ ਮੈਨੂੰ ਪੈਨਸ਼ਨ ਮਿਲਦੀ ਹੈ। ਮੇਰੇ ਕੋਲ ਦੋ ਪੈਨਸ਼ਨਾਂ ਮਿਲਦੀਆਂ ਮੈਨੂੰ, ਪਰ ਮੇਰੇ ਕੋਲ ਤਾਂ ਦੋ ਹਜ਼ਾਰ ਬਾਰਾਂ ਮਾਡਲ ਗੱਡੀ ਨਹੀਂ ਬਦਲੀ ਗਈ ਹਜੇ ਤੱਕ। ਤੇ ਇਹਨੇ ਕਿਵੇਂ ਫੋਰਚੂਨਰ ਲਿਆਂਦੀ, ਕਿਵੇਂ ਇਹਨੇ ਉਹ ਦੂਜੀਆਂ ਗੱਡੀਆਂ ਲੈਂਦਾ, ਕਿਵੇਂ ਇਹ ਮਤਲਬ ਪਲਾਟ ਲੈ ਕੇ ਪੰਤਾਲੀ ਪੰਤਾਲੀ ਲੱਖ ਦੇ ਦੱਸ ਰਿਹਾ। ਇਹ ਪਰਚਾ ਵੀ ਤਾਂ ਦਰਜ ਕੀਤਾ ਨਾ ਉਹਨੇ, ਉਜਾਗਰ ਕੀਤਾ ਹੁਕਮ ਚੰਦ ਨੇ, ਉਜਾਗਰ ਕੀਤਾ ਵੀ ਇਹਨੇ ਪੰਤਾਲੀ ਲੱਖ ਦਾ ਪਲਾਟ ਲੈ ਕੇ ਬਾਜਾਖਾਨਾ ਰੋਡ ਤੇ ਕੋਈ ਕੋਠੀ ਬਣਾ ਰਿਹਾ। ਤਾਂ ਇਹ ਸਾਰੀਆਂ ਤੁਹਾਡੀਆਂ ਤੁਹਾਡੇ ਕੀਤੇ ਹੋਏ ਮਾੜੇ ਕੰਮ ਲੋਕਾਂ ਦੇ ਸਾਹਮਣੇ ਆਉਣੇ ਆ। ਬੰਦੇ ਬਣ ਕੇ ਤੁਸੀਂ ਜਿਹੜਾ ਸਾਲ ਡੇਢ ਸਾਲ ਰਹਿੰਦਾ ਕਰ ਲਓ, ਜੇ ਤੁਸੀਂ ਫੇਰ ਨਾ ਕਰੋਗੇ ਤਾਂ ਤੁਹਾਨੂੰ ਚੇਤਾਵਨੀ ਹੈ। ਦੂਸਰੇ ਨੰਬਰ ਤੇ ਇਹ ਹੈ ਕਿ ਜਿਹੜਾ ਇੱਥੋਂ ਦਾ ਐਸਐਚਓ ਹੈ ਉਹ ਭੁੱਲ ਗਿਆ ਵੀ ਸਰਕਾਰਾਂ ਬਦਲੀ ਵੀ ਜਾਂਦੀਆਂ ਹੁੰਦੀਆਂ, ਉਹ ਭੁੱਲ ਗਿਆ ਵੀ ਐਮਐਲਏ ਵੀ ਬਦਲ ਜਾਂਦੇ ਆ। ਉਹਨਾਂ ਦੇ ਮਗਰ ਲੱਗ ਕੇ ਸਹਿ ਉਹਨਾਂ ਦੇ ਸ਼ਹਿ ਤੇ ਐਮਐਲਏ ਦੇ ਤੁਸੀਂ ਨੌਕਰੀ ਕਰਨੀ ਹੈ, ਤੁਸੀਂ ਕਿਹੜੇ ਕੋਲ ਦੇਣਾ ਤੁਸੀਂ ਕਿਉਂ ਇਹ ਇਹੋ ਜਿਹੀਆਂ ਗੱਲਾਂ ਕਰਕੇ ਘਟੀਆ ਹਰਕਤਾਂ ਕਰਦੇ ਹੋ?
ਜੀ,
ਛਾਣਬੀਣ ਕਰੋ, ਪਰਚਾ ਹੁੰਦਾ ਪਰਚੇ ਦਰਜ ਕਰ ਦਿਓ। ਪਰ ਇਹ ਸਾਰੇ ਦਾ ਸਾਰਾ ਮੁੰਡੇ ਨੇ ਸਟੇਜ ਦੇ ਉੱਤੇ ਖੜ ਕੇ ਸਾਰਾ ਕੁਝ ਦੱਸਿਆ ਵੀ ਕਿਵੇਂ ਕਿਵੇਂ ਇਹਨਾਂ ਨੇ ਪਰਚਾ ਦਰਜ ਕੀਤਾ। ਇਹ ਬਰਦਾਸ਼ਤ ਤੋਂ ਬਾਹਰ ਹੈ। ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਵੱਡਾ ਇਕੱਠ ਹੈ, ਹਫ਼ਤੇ ਦੇ ਵਿੱਚ ਵਿੱਚ ਇੱਕ ਚੰਗਾ ਇਕੱਠ ਕਰਕੇ ਥਾਣੇ ਦਾ ਵੀ ਘਿਰਾਓ ਕਰਾਂਗੇ ਤੇ ਐਸਐਸਪੀ ਦਾ ਵੀ ਘਿਰਾਓ ਕਰਾਂਗੇ।
ਕੀ ਲੱਗਦਾ ਬੇਦੋਸ਼ੀਆਂ ਦੇ ਜਿਹੜੇ ਪਰਚੇ ਕਰ ਰਹੀ ਹੈ ਸਰਕਾਰ?
ਹਾਂਜੀ
ਮਾਸਟਰ ਬਲਦੇਵ ਸਿੰਘ ਵੀ ਸਰਕਾਰ ਦੇ ਵਿੱਚ ਰਹੇ ਨੇ, ਕੀ ਲੱਗਦਾ ਵੀ ਪਹਿਲਾਂ ਵਾਲੀਆਂ ਸਰਕਾਰਾਂ ਵੀ ਇਦਾਂ ਹੀ ਕਰਦੀਆਂ ਸੀ?
ਦੇਖੋ, ਮੈਂ ਉਦੋਂ ਵਿਰੋਧੀ ਧਿਰ ਦੇ ਵਿੱਚ ਸੀ, ਆਮ ਆਦਮੀ ਪਾਰਟੀ ਵੱਲੋਂ ਬਣਿਆ ਸੀ ਮੈਂ ਬੜੇ ਇਮਾਨਦਾਰੀ ਨਾਲ ਕੰਮ ਕੀਤਾ।
ਜੀ।
ਮੇਰੇ ਜੈਤੋ ਹਲਕੇ ਸ਼ਹਿਰ ਦੇ ਵਿੱਚੋਂ, ਪਿੰਡਾਂ ਦੇ ਵਿੱਚੋਂ, ਜਿੱਥੋਂ ਮਰਜ਼ੀ ਜਾ ਕੇ ਪੁੱਛ ਲਓ, ਕੋਈ ਇੱਕ ਬੰਦਾ ਮੇਰੇ ਖਿਲਾਫ ਲਿਆਓ ਵੀ ਮਾਸਟਰ ਬਲਦੇਵ ਸਿੰਘ ਨੇ ਇੱਥੇ ਧੱਕਾ ਕੀਤਾ, ਮਾਸਟਰ ਬਲਦੇਵ ਸਿੰਘ ਨੇ ਇੱਥੇ ਸਰਪੰਚੀ ਦੇ ਪੈਸੇ ਲਏ ਆ, ਮਾਸਟਰ ਬਲਦੇਵ ਸਿੰਘ ਨੇ ਇੱਥੇ ਕਰਪਸ਼ਨ ਕੀਤੀ ਹੈ। ਇੱਕ ਵੀ ਬੰਦਾ ਮੇਰੇ ਖਿਲਾਫ ਲਿਖਾਓ। ਪੰਜ ਸਾਲ ਰਿਹਾ ਮੈਂ ਇੱਥੇ, ਕੋਈ ਮੇਰੇ ਮੇਰੇ ਨਾਲ ਦੋਸ਼ ਤਾਂ ਲਾਓ ਮੇਰੇ ਤੇ।
ਜੀ।
ਤੂੰ ਯਾਰ ਪੈਸਾ ਇੱਥੇ ਸਾਰਾ ਕੁਝ ਪੈ ਰਿਹਾ। ਅੱਜ ਜੇ ਲੋਕ ਯਾਦ ਕਰਦੇ ਨਾ ਜੈਤੋ ਦੇ, ਉਹ ਕਹਿੰਦੇ ਯਾਰ ਮਾਸਟਰ ਬਲਦੇਵ ਸਿੰਘ ਨੇ ਨਜ਼ਾਰੇ ਲਏ ਸੀ, ਪੰਜ ਸਾਲ ਰਿਹਾ, ਕਿਸੇ ਨਾਲ ਕੋਈ ਧੱਕਾ ਨਹੀਂ, ਕਿਸੇ ਨੇ ਜੇ ਮੈਂ ਕਿਹਾ ਚੰਗਾ ਨਹੀਂ ਨਾ ਕਰ ਸਕਿਆ ਤਾਂ ਮਾੜਾ ਵੀ ਨਹੀਂ ਕੀਤਾ, ਜੇ ਮੈਂ ਚੰਗਾ ਨਹੀਂ ਕੀਤਾ ਮਾੜਾ ਵੀ ਨਹੀਂ ਕੀਤਾ, ਪਰ ਅੱਜ ਲੋਕ ਯਾਦ ਕਰਦੇ ਆ। ਇਹ ਹੁਣ ਦੋ ਹਜ਼ਾਰ ਸਤਾਈ ਦੇ ਵਿੱਚ ਅਮੋਲਕ ਨੂੰ ਸਿਖਾ ਦਾਂਗੇ ਵੀ ਤੇਰੀ ਜ਼ਮਾਨਤ ਜ਼ਬਤ ਹੋਣੀ ਆ, ਪਿਓ ਦਾ ਪੁੱਤ ਹੈ ਤਾਂ ਇੱਥੇ ਦੁਬਾਰਾ ਇਲੈਕਸ਼ਨ ਲੜੀ, ਚਾਹੇ ਤੈਨੂੰ ਆਜ਼ਾਦ ਖੜਨਾ ਪਵੇ, ਤੈਨੂੰ ਪਾਰਟੀ ਲਈ ਟਿਕਟ ਨਹੀਂ ਮਿਲਣੀ, ਤੂੰ ਆਜ਼ਾਦ ਖੜੀ ਤੇ ਫੇਰ ਤੈਨੂੰ ਦੇਖਾਂਗੇ ਵੀ ਤੈਨੂੰ ਵੋਟਾਂ ਕਿੰਨੀਆਂ ਪੈਂਦੀਆਂ, ਤੇਰੀ ਔਕਾਤ ਕੀ ਤੈਨੂੰ ਪਤਾ ਲੱਗ ਜਾਏਗਾ। ਤੇ ਮਾਸਟਰ ਬਲਦੇਵ ਸਿੰਘ ਭਾਈ ਅੱਜ ਲੋਕਾਂ ਦੇ ਬੱਚਾ ਸਾਰੇ ਜੱਫੀਆਂ ਪਾ ਪਾ ਕੇ ਕਿਸਾਨਾਂ ਕਿਸਾਨ ਵੀ ਮਿਲਦੇ ਆ, ਮੁਲਾਜ਼ਮ ਵੀ ਮਿਲਦੇ ਆ, ਦੁਕਾਨਦਾਰ ਵੀ ਮਿਲਦੇ ਆ। ਕਿਉਂ ਮਿਲਦੇ ਆ? ਜੇ ਮੈਂ ਤੱਕ ਧੋਖ ਧੋਖਾ ਕੀਤਾ ਤੇ ਠੱਗੀ ਮਾਰੀ ਹੁੰਦੀ ਤੇ ਅੱਜ ਕਿਸੇ ਨੇ ਮਿਲਣਾ ਨਹੀਂ, ਅੱਜ ਨੇ ਗਾਲਾਂ ਕੱਢਣੀਆਂ ਸੀ। ਤੇ ਦੁਬਾਰਾ ਤੁਹਾਡੇ ਚੈਨਲ ਦੇ ਰਾਹੀਂ ਮੈਂ ਫੇਰ ਭਗਵੰਤ ਮਾਨ ਸਰਕਾਰ ਨੂੰ ਚੇਤਾਵਨੀ ਦੇਣਾ ਚਾਹੁੰਦਾ ਔਰ ਇੱਥੋਂ ਦੇ ਅਮੋਲਕ ਐਮਐਲਏ ਨੂੰ, ਜਿਹੜਾ ਮੌਜੂਦਾ ਐਮਐਲਏ, ਉਹਨੂੰ ਚੇਤਾਵਨੀ ਦੇਣਾ ਚਾਹੁੰਦਾ ਕਿ ਆ ਜਿਹੜਾ ਤੁਹਾਡਾ ਸਾਲ ਰਹਿ ਗਿਆ ਨਾ, ਇਹ ਨਰਮਾਈ ਨਾਲ ਕੱਟ ਕੇ ਆਪਦੇ ਘਰੇ ਭੱਜੋ।
ਮਾਸਟਰ ਜੀ, ਕਿਤੇ ਨਾ ਕਿਤੇ ਅ, ਸਰਕਾਰ ਦੇ ਵਿੱਚ ਤੁਸੀਂ ਦੇਖਿਆ ਹੋਊਗਾ ਵੀ ਅ, ਸਰਕਾਰ ਵੀ ਕਹਿੰਦੀ ਸੀ ਅਸੀਂ ਕਿਸੇ ਨਾਲ ਧੱਕਾ ਨਹੀਂ ਕਰਾਂਗੇ, ਪਰ ਕਿਤੇ ਨਾ ਕਿਤੇ ਐਮਐਲਏ ਅਮੋਲਕ ਦਾ ਨਾਂ ਜ਼ਿਆਦਾ ਨਹੀਂ ਚੱਲੀ ਜਾਂਦਾ?
ਇਹ ਨਹੀਂ, ਇਹਦੇ ਵਿੱਚ ਘੱਟੋ ਘੱਟ ਪੰਦਰਾਂ ਕੁ ਤਾਂ ਐਮਐਲਏ ਹੈਗੇ ਜਿਹਨਾਂ ਤੇ ਮੈਂ ਨਾਮ ਵੀ ਲੈ ਸਕਦਾ। ਫੌਜਾ ਸਿੰਘ ਸਰਾਰੀ ਹੋ ਗਿਆ ਜਾਂ ਹੋਰ ਬਹੁਤ ਸਾਰੇ ਐਮਐਲਏ ਜਿਹੜੇ ਜਿਨ੍ਹਾਂ ਨੇ ਗੁੰਡਾਗਰਦੀ ਕੀਤੀ ਹੈ। ਉਹਨੇ ਫੌਜਾ ਸਿੰਘ ਸਰਾਰੀ ਨੇ ਤੇ ਇੱਕ ਸਰਪੰਚ ਮੌਜੂਦਾ ਉਹ ਉਹਨੂੰ ਮਰਵਾਇਆ ਔਰ ਉਹਦੀਆਂ ਜਿਹੜੇ ਕਰੋੜਾਂ ਦੀਆਂ ਅਰਬਾਂ ਦੀਆਂ ਜਿਹੜੀਆਂ ਘ- ਘਪਲੇ ਜਿਹੜੇ ਕੀਤੇ ਆ, ਲੋਕਾਂ ਦੇ ਸਾਹਮਣੇ ਲਿਆਂਦੇ ਆ ਇੱਕ ਸ਼ਰਮਾ ਜੀ ਨੇ।
ਜੀ।
ਤਾਂ ਇਹਨਾਂ ਨੇ ਲੁੱਟ ਪਾ ਪਾਈ ਹੋਈ ਹੈ। ਲੁੱਟ ਪਾ ਕੇ ਇਹਨਾਂ ਨੂੰ ਪਤਾ ਵੀ ਅਸੀਂ ਮੁੜ ਕੇ ਦੁਬਾਰਾ ਤਾਂ ਨਹੀਂ ਆਉਣਾ।
ਜੀ।
ਇੱਕ ਇਹ ਬਹੁਤਾ ਚਿਰ ਨਹੀਂ ਚੱਲਦਾ ਹੁੰਦਾਗਾ, ਬੜੀ ਸਮੂਥਲੀ ਚੱਲਦਾ ਪ੍ਰੇਮ ਪਿਆਰ ਦੇ ਨਾਲ। ਮੈਂ ਇਸ ਵਾਰ ਇਲੈਕਸ਼ਨ ਨਹੀਂ ਲੜਿਆ। ਕਿਉਂ ਨਹੀਂ ਲੜਿਆ? ਮੈਨੂੰ ਪਤਾ ਸੀ ਵੀ ਚੱਲ ਇੱਥੇ ਲੋਕ ਬਦਲਾਅ ਕਰਕੇ ਦੇ ਲੈਣ। ਆਹ ਬਦਲਾਅ ਦਾ ਤੁਸੀਂ ਸਾਰੇ ਨਤੀਜਾ ਦੇਖ ਰਹੇ ਹੋ ਪਿੰਡਾਂ ਦੇ ਵਿੱਚ। ਇੱਕ ਹਰ- ਮੈਂ ਅਮੋਲਕ ਨੂੰ ਮੇਰੇ ਨਾਲ ਇੱਥੇ ਬਹਿ- ਬਹਿਸ ਤੇ ਬੈਠ ਜਾਵੇ, ਚੈਨਲ ਤੇ ਕਿਸੇ ਤੇ ਬੈਠ ਜਾਵੇ, ਉਹ ਦਿਖਾਵੇ ਵੀ ਜੈਤੋ ਦਾ ਮੈਂ ਆਹ ਆਹ ਕੰਮ ਸਵਾਰ ਕੇ ਦਿੱਤਾ ਹੈ, ਜੈਤੋ ਸਾਢੇ ਤਿੰਨ ਸਾਲਾਂ ਦੇ ਵਿੱਚ ਕੀ ਕਰਕੇ ਦਿੱਤਾ ਹੈ। ਇਹ ਜਦੋਂ ਮੈਂ ਇੱਥੇ ਐਮਐਲਏ ਸੀ, ਉਦੋਂ ਆਹ ਹਸਪਤਾਲ ਦੇ ਮੂਹਰੇ ਧਰਨਾ ਲਾ ਕੇ ਬੈਠੇ ਵੀ ਇੱਥੇ ਡਾਕਟਰ ਨਹੀਂ। ਹੁਣ ਤੇਰੀ ਸਰਕਾਰ ਹੈ, ਸਾਢੇ ਤਿੰਨ ਸਾਲਾਂ ਵਿੱਚ ਕਿੰਨੇ ਡਾਕਟਰ ਲਿਆਂਦੇ? ਕੋਈ ਡਾਕਟਰ ਨਹੀਂ, ਕੋਈ ਡਾਕਟਰ ਨਹੀਂ। ਕਿਉਂ? ਕਿਉਂਕਿ ਇਹ ਸਿਰਫ ਤੇ ਸਿਰਫ ਇੱਧਰ ਧਿਆਨ ਨਹੀਂ, ਲੋਕਾਂ ਦੇ ਮੁੱਦੇ ਤੇ ਇਹਨਾਂ ਦਾ ਧਿਆਨ ਨਹੀਂ।
ਜੀ। ਕਿਤੇ ਨਾ ਕਿਤੇ ਅ, ਅਮੋਲਕ ਸਿੰਘ ਦੀਆਂ ਗੱਡੀਆਂ ਦੀ ਬੜੀ ਚਰਚਾ ਹੁੰਦੀ ਹੈ ਜੀ।
ਗੱਡੀ ਦਾ ਤਾਂ ਸਾਰਾ ਕੁਝ ਨਿਕਲੂਗਾ, ਲੱਗੇ ਹੋਏ ਆ।
ਜੀ।
ਸਾਰਾ ਕੁਝ ਤੁਹਾਡੇ ਤੇ ਤੁਹਾਡੇ ਚੈਨਲ ਤੇ ਮੈਨੂੰ ਦੱਸ ਦੇ ਵੀ ਤੁਹਾਡੇ ਚੈਨਲ ਵੀ ਸਾਰਾ ਕੁਝ ਦਿਖਾ ਦਾਂਗੇ।
ਜੀ ਜੀ।
ਠੀਕ ਹੈ, ਤੁਹਾਡੇ ਚੈਨਲ ਤੇ ਦਿਖਾਵਾਂਗੇ ਵੀ ਆਹ ਕੁਝ ਗੱਡੀਆਂ ਕਿੱਥੋਂ ਨੇ, ਕਿੱਥੇ ਕਿਵੇਂ ਕਰ ਕਰ ਰਿਹਾ ਸਾਰਾ ਕੁਝ। ਆਹ ਪੰਚਾਇਤੀ ਇਲੈਕਸ਼ਨ ਦੇ ਵਿੱਚ ਬੜਾ ਪੈਸਾ ਇਕੱਠਾ ਕੀਤਾ। ਠੀਕ ਹੈ, ਤੇ ਆਉਣ ਆਉਣ ਵਾਲਾ ਸਮਾਂ ਬਹੁਤ ਵਧੀਆ ਬਣੇਗਾ, ਤੁਸੀਂ ਸਾਥ ਦਿਓ, ਅਸੀਂ ਤੁਹਾਡਾ ਹਮੇਸ਼ਾ ਦਾ।
ਧੰਨਵਾਦ ਜੀ।
ਮੈਂ ਇੱਕ ਵੀ ਪੱਤਰਕਾਰ ਕੋਈ ਕਹਿ ਦੇ ਜਾਂ ਜਾਂ ਕੋਈ ਪ- ਪ- ਅਖਬਾਰ ਦਾ ਜਾਂ ਕੋਈ ਦੂਸਰਾ, ਕਿਸੇ ਪੱਤਰਕਾਰ ਕੋਈ ਇੱਕ ਵੀ ਸ਼ਬਦ ਬੋਲਿਆ ਹੋਵੇ, ਕਿਸੇ ਪੱਤਰਕਾਰ ਨੂੰ ਕੋਈ ਇੱਕ ਧਮਕੀ ਦਿੱਤੀ ਹੋਵੇ, ਮੈਂ ਕਦੇ ਗੁੰਡੇ ਰੱਖੇ ਨਹੀਂ ਸੀ ਨਾਲ। ਇਹ ਹਮੇਸ਼ਾ ਗੁੰਡੇ ਰੱਖਦਾ ਤਾਂ ਇਹ ਇਹਨੂੰ ਖਮਿਆਜਾ ਭੁਗਤਣਾ ਪੈਣਾ।
ਜੀ। ਜੀ।
ਸਤਿਕਾਰਯੋਗ ਵੱਖ-ਵੱਖ ਪਿੰਡਾਂ ਤੋਂ ਆਏ ਹੋਏ ਜੁਝਾਰੂ ਸਾ- ਸਾਥੀਓ, ਸਾਰਿਆਂ ਨੇ ਗੱਜ ਕੇ ਬੋਲਣਾ, ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਪਹਿਲਾਂ ਇੱਕ ਦੋ ਨਾਅਰੇ ਲਾਉਣੇ ਆ, ਬਾਹਾਂ ਖੜੀਆਂ ਦੋਨੇ ਕਰਨੀਆਂ ਤੇ ਕੈਮਰੇ ਵਾਲਿਆਂ ਨੂੰ ਕਹਿਣਾ ਵੀ ਆਪਾਂ ਅਮੋਲਕ ਨੂੰ ਦਿਖਾਣਾ ਹੈ ਵੀ ਲੋਕ ਹੁਣ ਜਾਗ ਗਏ ਆ। ਇਹ ਜਿਹੜੇ ਤਿੰਨ ਸਾਲ ਤੋਂ ਗੁੰਡਾਗਰਦੀ ਕੀਤੀ ਹੈ ਨਾ, ਤੇ ਗੁੰਡਾਗਰਦੀ ਤੇਰੀ ਹੁਣ ਬੰਦ ਕਰਨ ਵਾਸਤੇ ਲੋਕ ਇਕੱਠੇ ਹੋ ਰਹੇ ਆ ਤੇ ਦੋਨੇ ਬਾਹਾਂ ਖੜੀਆਂ ਕਰਕੇ ਐਮਐਲਏ ਅਮੋਲਕ ਮੁਰਦਾਬਾਦ, ਐਮਐਲਏ ਅਮੋਲਕ ਮੁਰਦਾਬਾਦ, ਐਸਐਚਓ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ। ਸਾਥੀਓ, ਤੁਸੀਂ ਲਗਭਗ ਸਾਢੇ ਤਿੰਨ ਸਾਲਾਂ ਤੋਂ ਅਮੋਲਕ ਸਿੰਘ ਦੇ ਗੁੰਡਾਗਰਦੀ ਦਾ ਨਾਚ ਦੇਖ ਰਹੇ ਹੋ, ਕਿਵੇਂ ਗੁੰਡਾਗਰਦੀ ਕਰ ਰਿਹਾ ਹੈ। ਇਹਨੂੰ ਭੁਲੇਖਾ ਸੀ ਕਿ ਸਾਰਿਆਂ ਨੂੰ ਦਬਾ ਲਿਆ ਜਾਵੇਗਾ।
ਜਿਹੜਾ ਮਾੜਾ ਜਿਹਾ ਬੋਲਦਾ ਉਸੇ ਨੂੰ ਦਬਾ ਲਿਆ ਦਬਾ ਲੈਂਦਾ ਹੈ ਤੇ ਨਾਲ ਗੁੰਡੇ ਰੱਖੇ ਹੋਏ ਹੈ। ਸਾਥੀਓ, ਮੈਂ ਤੁਹਾਨੂੰ ਹੱਥ ਬੰਨ੍ਹ ਕੇ ਬੇਨਤੀ ਕਰਦਾ ਹਾਂ ਵੀ ਮੈਂ ਪੰਜ ਸਾਲ ਰਿਹਾ ਇੱਥੋਂ ਐਮਐਲਏ, ਇੱਕ ਵੀ ਬੰਦਾ ਕਹਦਾ ਵੀ ਮਾਸਟਰ ਬਲਦੇਵ ਸਿੰਘ ਨੇ ਕਿਸੇ ਤੇ ਪਰਚਾ ਦਰਜ ਕਰਵਾਇਆ, ਇੱਕ ਵੀ ਬੰਦਾ ਕਹਦਾ ਮਾਸਟਰ ਬਲਦੇਵ ਸਿੰਘ ਨੇ ਉੱਥੋਂ ਪੱਚੀ ਲੱਖ ਲੈ ਲਿਆ, ਉੱਥੋਂ ਦਸ ਲੱਖ ਲੈ ਲਿਆ। ਮੈਂ ਵੀ ਤਾਂ ਪੰਜ ਸਾਲ ਰਿਹਾ ਐਮਐਲਏ, ਜਿੰਨੇ ਜਿੰਨੀ ਅਮੋਲਕ ਦੀ ਤਨਖਾਹ ਹੈ ਨਾ ਹੁਣ ਐਮਐਲਏ ਦੀ, ਇਹਦੇ ਨਾਲੋਂ ਜ਼ਿਆਦਾ ਮੈਂ ਪੈਨਸ਼ਨ ਲੈਣਾ। ਅਮੋਲਕ ਸਿਆਂ, ਤੈਨੂੰ ਯਾਦ ਕਰਾ ਦਿਆਂ ਕਿ ਤੂੰ ਮਿੰਨਤਾਂ ਕਰਦਾ ਹੁੰਦਾ ਸੀਗਾ ਵੀ ਮੈਂ ਵੀ ਕਿਤੇ ਇਲੈਕਸ਼ਨ ਲੜੂੰ ਕਿ ਨਹੀਂ ਲੜੂੰਗਾ। ਅੱਜ ਜਿਹੜੀ ਤੇਰੇ ਕੋਲ ਕਾਰਾਂ ਆ ਗਈਆਂ, ਇਹਦਾ ਵੀ ਹਿਸਾਬ ਲੈਣਾ, ਜਿਹੜੀਆਂ ਤੂੰ ਕੋਠੀਆਂ ਬਣਾ ਰਿਹਾ ਉਹਦਾ ਵੀ ਹਿਸਾਬ ਲੈਣਾ। ਤੇ ਐਸਐਚਓ ਨੂੰ ਕਹਿੰਦੇ ਆ ਵੀ ਐਸਐਚਓ ਸਾਹਿਬ, ਸਮਾਂ ਆਉਣ ਵਾਲਾ ਹੈ, ਸਮਾਂ ਆਉਣ ਵਾਲਾ ਹੈ, ਇਸੇ ਮੁਲਕ ਨੂੰ ਜੇ ਤੂੰ ਫੜ ਕੇ ਨਾ ਗਲਮੇ ਤੋਂ ਅੰਦਰ ਨਾ ਕੀਤਾ ਤਾਂ ਤੈਨੂੰ ਵੀ ਛੱਡਾਂਗੇ ਨਹੀਂ। ਐਸਐਚਓ ਸਾਹਿਬ, ਇਹ ਗੁੰਡਾਗਰਦੀ ਇੱਥੇ ਬੰਦ ਕਰਨੀ ਪੈਣੀ ਹੈ। ਤੁਸੀਂ ਪੰਜਾਬ ਦੇ ਵਿੱਚ ਗੁੰਡਾਗਰਦੀ ਕਰ ਰਹੇ ਹੋ, ਮਾੜੀ ਮੋਟੀ ਸ਼ਰਮ ਮੰਨ ਲਓ। ਇੱਕ ਗੱਲ ਮੈਂ ਜ਼ਰੂਰ ਕਹਾਂਗਾ, ਜਿਸ ਪਰਿਵਾਰ ਦਾ, ਜਿਸ ਲੋਕਾਂ ਦਾ ਬੰਦਾ ਆਪ ਕਰਪਟ ਹੋਵੇਗਾ, ਬੰਦਾ ਆਪ ਬੇਈਮਾਨ ਹੋਵੇਗਾ, ਉਹ ਦੂਜਿਆਂ ਨੂੰ ਕੀ ਰੋਕੇਗਾ? ਦੂਜਿਆਂ ਨੂੰ ਕੀ ਰੋਕੇਗਾ? ਜਿਹੜਾ ਪਿਓ ਨਸ਼ਾ ਕਰਦਾ ਹੈ ਤੇ ਆਪਦੇ ਬੱਚਿਆਂ ਨੂੰ ਕਿਵੇਂ ਰੋਕੇਗਾ? ਅਸੀਂ ਦੋ ਹਜ਼ਾਰ ਉੱਨੀ ਦੇ ਵਿੱਚ ਮੈਂ ਤੇ ਖਹਿਰਾ ਸਾਹਿਬ ਨੇ ਇਹ ਪ੍ਰਣ ਲਿਆ ਕਿ ਕੇਜਰੀਵਾਲ ਤੂੰ ਪੰਜਾਬ ਨਾਲ ਠੱਗੀ ਕਰਦਾ ਹੈ, ਤੂੰ ਧੋਖਾ ਕਰਦਾ ਹੈ, ਅਸੀਂ ਤੇਰੀ ਇਹ ਗੱਲਾਂ ਚੱਲਣ ਨਹੀਂ ਦੇਣੀਆਂ। ਕਿਉਂ? ਅੱਜ ਲੋਕਾਂ ਨੂੰ ਪਤਾ ਲੱਗ ਗਿਆ, ਅੱਜ ਲੋਕਾਂ ਨੂੰ ਪਤਾ ਲੱਗ ਗਿਆ ਕਿ ਕੇਜਰੀਵਾਲ ਤਿੰਨ ਮਹੀਨੇ ਬਾਹਰ ਲਾ ਉਹਦੇ ਲਾ ਕੇ ਆਇਆ ਜੇਲ੍ਹ ਦੇ ਵਿੱਚ, ਮਨੀਸ਼ ਸਿਸੋਦੀਆ ਜੇਲ੍ਹ ਦੇ ਵਿੱਚ ਲਾ ਕੇ ਆਇਆ, ਇਹਦਾ ਦੂਸਰੇ ਮੰਤਰੀ ਜੇਲ੍ਹ ਦੇ ਵਿੱਚ ਲਾ ਕੇ ਆਇਆ। ਕਿਉਂ? ਕਿਉਂਕਿ ਕਰਪਸ਼ਨ ਕੀਤੀ ਸੀ। ਜੇ ਚੰਗੇ ਕੰਮ ਕੀਤੇ ਹੁੰਦੇ ਤਾਂ ਹਰਦੇ ਨਾ ਇਹ ਤਿੰਨੇ ਚਾਰ ਜਣੇ। ਹੁਣ ਪੰਜਾਬ ਵਾਲੇ ਪਾਸੇ ਵੀ ਹੀਰਾਂ ਕੱਥਦੀਆਂ, ਜਦੋਂ ਕੇਜਰੀਵਾਲ ਇੱਕ ਦੋ ਹਜ਼ਾਰ ਕਰੋੜ ਦਾ ਘਪਲਾ ਕਰ ਸਕਦਾ ਹੈ ਤੇ ਆ ਜਿਹੜੇ ਛੋਟੇ ਛੋਟੇ ਐਮਐਲਏ ਸੀਗੇ, ਇਹ ਸੋਚਦੇ ਹੁਣ ਸਾਡਾ ਕੀ ਵਿਗਾੜ ਲੂ, ਇਹ ਸੋਚਦੇ ਆ ਵੀ ਹੁਣ ਸਾਡਾ ਕੀ ਵਿਗਾੜ ਲੂ। ਇਹ ਸਾਰਾ ਹਿਸਾਬ ਲਿਆ ਜਾਣਾ ਤੇਰੇ ਜਿਹੜੇ ਪਲਾਟ ਦਾ ਵੀ, ਤੇਰੀ ਕੋਠੀ ਦਾ ਵੀ, ਤੇਰੀ ਕਾਰ ਦਾ ਵੀ। ਆਉਣ ਵਾਲਾ ਸਮਾਂ ਸਾਥੀਓ, ਤੁਸੀਂ ਥੋੜਾ ਜਿਹਾ ਜ਼ਮੀਰ ਤੋਂ ਕੰਮ ਜ਼ਰੂਰ ਲਿਓ। ਅੱਜ ਜੇ ਹੁਕਮ ਚੰਦ ਨਾਲ ਹੋਈ ਹੈ, ਕੱਲ ਨੂੰ ਕਿਸੇ ਨਾਲ ਹੋਰ ਨਹੀਂ ਵੀ ਹੋ ਸਕਦੀ ਹੈ। ਜੇ ਤੁਸੀਂ ਸੱਚੇ ਆਪਣੇ ਜੈਤੋ ਦੇ ਵਾਰਸ ਸਮਝਦੇ ਹੋ, ਆਪਣੇ ਜੈਤੋ ਦੇ ਜ਼ਿੰਮੇਵਾਰ ਬੰਦੇ ਸਮਝਦੇ ਹੋ, ਤੇ ਇਹੋ ਜਿਹੇ ਲੋਕਾਂ ਨੂੰ ਨੱਥ ਪਾਉਣੀ ਹੋਵੇਗੀ, ਇਹੋ ਜਿਹੇ ਲੋਕਾਂ ਨੂੰ ਨੱਥ ਪਾਉਣੀ ਹੋਵੇਗੀ। ਅਖੀਰ ਦੇ ਵਿੱਚ ਇੱਕ ਨਾਰਾ ਲਾ ਕੇ ਮੈਂ ਬੰਦ ਕਰਾਂਗਾ।
ਐਮਐਲਏ ਅਮੋਲਕ ਮੁਰਦਾਬਾਦ, ਐਮਐਲਏ ਅਮੋਲਕ ਮੁਰਦਾਬਾਦ, ਐਸਐਚਓ ਮੁਰਦਾਬਾਦ।